ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ, ਸਵਾਗਤ ਹੈ ਬਾਈ ਬਲੌਗ 'ਚ ਤੁਹਾਡਾ ਅੱਜ ਦੇ 'ਚ। ਤੇ ਅੱਜ ਬਾਈ ਸਪਰੇਅ ਕਰਨ ਆਏ ਹੋਏ ਆ ਮੱਕੀ ਪਰ ਤਾਕਤ ਦੀ। ਕੱਖ ਦੀ ਤਾਂ ਆਪਾਂ ਨੇ ਬਾਈ ਉਦਣ ਕਰਤੀ ਤੀ, ਕੱਖ ਵਾਲੀ ਦਾ ਅੱਗੇ ਰਿਜ਼ਲਟ ਬਹੁਤ ਵਧੀਆ ਮਿਲਿਆ। ਆਇਆ ਦਿਖਾ ਦੇ ਜਿਹੜੀ ਕਰੀ ਤੀ ਆਪਾਂ ਨੇ ਲੋਕਡਾਊਨ ਤੇ ਵਿੱਚ ਪਾਈ ਤੀ ਅਲਟਰਾਜੀਨ ਪਾ ਕੇ ਕਰੀ ਦੀ। ਵਧੀਆ ਸਾਰਾ ਕੱਖਾਂ ਦੇ ਚੱਕ ਤੇ ਆ ਦੇ ਵਧੀਆ ਰਿਜ਼ਲਟ ਦੇ ਆਏ ਐਨ। ਸਾਰਾ ਦੇਖ ਡੀਲਾ ਵੀ ਪੀਲਾ ਕਰਤੇ ਆ, ਪੰਜ ਸੱਤ ਦਿਨ ਚ ਜਮਾਂ ਹੀ ਖਤਮ ਹੋ ਜਾਊਗਾ ਜਿਹੜਾ ਹੈਗਾ ਮਾੜਾ ਮੋਟਾ। ਵਧੀਆ ਹੈ। ਬਾਕੀ ਮੱਕੀ ਬਾਈ ਵਧੀਆ ਖੜੀ ਐ ਨਾ, ਤਾਕਤ ਦੀ ਸਪਰੇਅ ਲੱਗੇ ਵੇ ਕਰਨੀ ਤੇ ਫਿਰ। ਤੇ ਇਹਨੂੰ ਵੀ ਫਰਕ ਪਾਇਆ ਹੋਇਆ ਜਿਹੜੀ ਐਹਣ ਪਈ ਆ, ਆਦੇ ਪੱਤਾ ਪਾੜਿਆ ਹੋਇਆ ਹੁਣ ਇਹਦਾ ਵੀ, ਆਦੇ ਜਿੱਥੇ ਟਿਕਾਣੇ ਵੱਜ ਗਈ ਨਾ, ਪੱਤਾ ਪਾੜਿਆ ਹੋਇਆ ਵਿੱਚ ਬਹੁਤ ਕਰੀ ਹੋਈ ਆ ਉੱਥੇ ਖਰਾਬ। ਤੇ ਥੋੜੀ ਜਿਹੀ ਜ਼ੋਰ ਨਾਲ ਪੈ ਜਾਂਦੀ ਤੋੜ ਦੇਣੀ ਸੀ ਸਾਰੀ ਉਹ। ਇਹ ਤਾਂ ਬਚਾਅ ਹੋ ਗਿਆ, ਘੱਟ ਪਈ ਆ ਥੋੜੀ ਜਿਹੀ। ਤੇ ਵਧੀਆ ਬਾਈ, ਹਲੇ ਮੇਰੇ ਹਿਸਾਬ ਨਾਲ ਇਹ ਪੈਂਤੀ ਕੁ ਦਿਨ ਦੀ ਹੋ ਗਈ ਹੋਣੀ ਮੱਕੀ, ਪੈਂਤੀ ਚਾਲੀ ਦਿਨ ਦੇ ਗੇੜ 'ਚ ਹੋ ਗਈ। ਇਹ 'ਚ ਰੇਹ ਪਿਆ ਹਲੇ ਇੱਕ ਥੈਲਾ ਪਿਆ ਯੂਰੀਏ ਦਾ ਦੋ ਕਿੱਲਿਆਂ 'ਚ, ਬਾਕੀ ਹੁਣ ਪਾਵਾਂਗੇ, ਕੇਰਾਂਗੇ ਦੁਬਾਰੇ ਮਸ਼ੀਨ ਨਾਲ। ਤੇ ਗੰਨੇ ਦਾ ਨਿਬੜ ਗਿਆ ਆਪਣਾ, ਲੱਗੇ ਹੋਏ ਆ। ਬਾਕੀ ਹੁਣ ਮੱਕੀ ਪਰੇ ਆ ਜ਼ੋਰ ਜਿਹੜਾ ਦੇਣਾ ਏ। ਤਾਕਤ ਦੀ ਸਪਰੇਅ ਕਰਤੀ ਅੱਜ, ਕੱਲ੍ਹ ਨੂੰ ਪਰਸੋਂ ਨੂੰ ਰੇਹ ਕੇਰੂੰਗੇ ਇਹਦੇ 'ਚ। ਹਲੇ ਇੱਕ ਸੁੰਡੀ ਦੀ ਸਪਰੇਅ ਵੀ ਕਰਨੀ ਆ। ਬਾਕੀ ਅੱਜ ਦੇਖਦੇ ਆ, ਉਹਦਾ ਫੋਨ ਆਇਆ ਨਹੀਂ ਹੈਗਾ ਹਲੇ, ਮੈਨੂੰ ਫੋਨ ਕਰਿਆ ਤਾ।
ਕਿੱਦਾਂ?
ਉਹ ਲੈ ਕੇ ਆਉਣਾ ਗੰਨਾ ਗੁੱਡਣ ਵਾਲਾ ਪਰਿਆ ਗੜਿਆ
ਅੱਛਾ, ਡੈਮੋ।
ਡੈਮੋ। ਉਹ ਕਹਿੰਦਾ ਤਾਂ ਕਹਿੰਦਾ ਮੈਂ ਤੈਨੂੰ ਅੱਧੇ ਘੰਟੇ ਤੱਕ ਵੀਰ ਫੋਨ ਕਰਦਾ ਏ।
ਅੱਜ ਲੈ ਆਉਣਾ ਅੱਜ।
ਹਾਂ, ਉਹਨੂੰ ਕਿਹਾ ਤਾਂ ਹੁਣ ਫੋਨ ਕਰਕੇ ਦੇਖਦੇ, ਚੱਕ ਕੇ ਲਿਆਉਂਦੇ ਅੱਜ, ਚਲਾ ਕੇ ਦੇਖਦੇ ਆ ਪਹਿਲਾਂ ਵੀ ਕਿਆ ਚੀਜ਼ ਆ। ਜੇ ਲੋਟ ਲੱਗਿਆ ਫਿਰ ਰੱਖ ਲਾਂਗੇ, ਹੈ ਕਿ ਨਹੀਂ? ਜੇ ਨਾ ਲੋਟ ਲੱਗਿਆ ਫਿਰ ਡੈਮੋ ਆਈ ਆ, ਅਗਲੇ ਨੂੰ ਵਾਪਸ ਦੇ ਦੇਣਾ, ਨਵਾਂ ਪੀਸ ਚੱਕ ਲੂੰਗੇ ਜੇ ਵਧੀਆ ਲੱਗਿਆ। ਦੇਖਦੇ ਆ ਕਿੰਨਾ ਕੁ ਵਜੇ ਕਹਿੰਦਾ ਵੀ ਆ ਜਾਓ। ਉਹਨੂੰ ਮੈਂ ਫੋਨ ਕਰਿਆ ਤਾ ਬਾਰਾਂ ਕੁ ਵਜੇ, ਕਹਿੰਦਾ ਲੈ ਜਿਓ ਵੀਰੇ, ਕਹਿੰਦਾ ਤਿਆਰ ਕਰਕੇ ਰੱਖ ਦਿੰਦੇ ਆ, ਕਹਿੰਦਾ ਫਿੱਟ ਪਾਉਣਾ ਹਲੇ ਉਹ।
ਕਰਦੇ ਆ ਫਿਰ ਲਿਆਉਣੇ ਜਾ ਕੇ।
ਹਾਂ ਚੱਲਦੇ ਆ ਬਸ, ਮੇਰੇ ਪੰਜ ਪੰਪ ਲੱਗ ਗਏ, ਛੇ ਚਾਰ ਪੰਪ ਰਹਿ ਗਏ, ਸੱਤਵਾਂ ਪੰਪ ਭਰਿਆ ਹੋਇਆ ਮੈਂ, ਤਿੰਨ ਪੰਪ ਰਹਿ ਗਏ ਹੋਰ। ਕਣਕਾਂ ਵੀ ਆ ਗਈਆਂ ਬਸ, ਉਹ ਤਾਂ ਪੱਕੇ ਗਈ ਆ, ਉਹਦੇ ਸਾਹਮਣੇ ਪਤਾ ਨਹੀਂ ਹਵਾ ਜਿਉ ਘੁੰਮ ਗਈ, ਪਤਾ ਨਹੀਂ ਪੱਕ ਗਈ ਕਣਕ। ਉਹ ਦੇਖ ਕਿਵੇਂ ਪਿਲਕ ਮਾਰਦੀ ਹੈ। ਮੱਕੀ ਤਾਂ ਠੀਕ ਆ ਹਨਾ, ਮੱਕੀ ਤਾਂ ਸੋਹਣੀ ਖੜੀ ਆ, ਮੱਕੀ ਤਾਂ ਰੇਹ ਪੈਣਾ ਹੁਣ ਬਸ। ਯੂਰੀਆ ਕੇਰਦੇ ਆ ਕੱਲ ਪਰਸੋਂ ਨੂੰ ਕੇਰਦੇ ਆ, ਅੱਜ ਤਾਂ ਹਾਲੇ ਤਾਕਤ ਦੀ ਸਪਰੇਅ ਕਰੀ ਆ, ਦੋ ਦਿਨ ਮਾੜਾ ਇਹਦਾ ਰਿਜ਼ਲਟ ਮਿਲ ਲਵੇ, ਫਿਰ ਉਹ ਤੋਂ ਬਾਅਦ ਦੇਖ ਕੇ ਕੇਰਾਂਗੇ ਫਿਰ ਯੂਰੀਆ ਜਿੱਦਾਂ ਲੋਟ ਲੱਗੇ ਆਪਾਂ ਨੂੰ। ਬਾਕੀ ਕਰਦੇ ਆ ਹਲੇ ਚੱਲੀ ਜਾਣਾ ਕੰਮ। ਬਾਕੀ ਉਹਨੂੰ ਵੀ ਫੋਨ ਕਰਕੇ ਦੇਖਦੇ ਆ ਕਿਆ ਕਹਿੰਦਾ ਇਹ ਰੋਟਾਵੇਟਰ ਵਾਲਾ, ਫਿਰ ਗੰਨਾ ਗੁੱਡਣਾ ਸ਼ੁਰੂ ਕਰੀਏ। ਗੰਨੇ ਦਾ ਨਿਬੜ ਗਿਆ ਹੁਣ, ਗੰਨਾ ਔਰ ਮੱਕੀ ਹੋ ਗਿਆ। ਆਹ ਦੋ ਮਹੀਨੇ ਸਾਹ ਹੋ ਗਏ, ਪਾਰ ਆ ਕੰਮ।
ਤੇਲ ਵੀ ਪੈਣਾ ਹੁਣ, ਕਿੰਨਾ ਕੁ ਤੇਲ ਆ ਬਾਬਾ ਜੀ?
ਕੱਟੇ ਯਾਰ
ਹੈਂ,
ਲੱਗਣਾ ਪੰਪ ਤਾਂ। ਔਰ ਮੈਂ ਮਾਰਾ ਲਿਆ ਅਦਮ ਦਾ
ਰੇਤ ਛੱਡਤਾ, ਕਾਹਤੇ ਛੱਡਤਾ ਰੇਤ? ਕਿਉਂਕਿ ਰੇਹ ਦਾ ਫਰਕ ਦੇਖਦਾ ਇੱਕ ਮੈਂ ਆਹ ਮੱਕੀ 'ਚ ਰੇਹ ਕੇਰਿਆ ਵਾ, ਇਹ 'ਚ ਮੈਂ ਭੁੱਲ ਗਿਆ ਉਦਣ ਰੇਹ ਪਾਉਣਾ, ਜਿਹੜੀ ਉੱਪਰ ਡੋਲਾਂ ਦੇ ਆਹ ਉੱਪਰ ਲਾਈ ਹੋਈ ਆ।
ਆਇਆ ਬਾਖਣਾ ਦਾ ਬਾਜਰਾ।
ਹੈਂ, ਦੇ ਤਾਂ ਸਹੀ। ਬਸ ਤਿੰਨ ਪੰਪ ਰਹਿ ਗਏ, ਸੱਤਵਾਂ ਭਰ ਲਿਆ, ਦਸ ਪੰਪ ਲਾਤੇ। ਥੋੜਾ ਉੱਧਰ ਨੂੰ ਕਰੀ।
ਇਹ ਬਸ
ਆ ਗਈ ਭਾਈ ਲਾਈਟ, ਬਿਨਾਂ ਔਖਾ ਹੋਇਆ ਪਤਾ ਕੰਮ।
ਸਿੱਕਾ
ਹਾਂ
ਕਰ ਮੁੱਕਾ
ਚੱਲ ਵੀ
ਹਾਂ,
ਚੱਲ ਵੀ
ਲਾਈ ਦਾ।
ਇਹ ਤਾਂ ਭਾਈ ਚੱਲਦਾ ਗਾ ਲਾਈਟ ਤੇ ਚਾਰ ਘੰਟੇ ਹੋ ਗਏ ਬਿਠਾਲਿਆਂ ਨੂੰ, ਨਹੀਂ ਤਾਂ ਹੋਊਗਾ ਤਾਂ ਕੰਮ ਉਹਨੂੰ ਕੱਦਾ ਇਹ ਮਿੱਟੀ ਭਾਣੀ ਦੀ ਸੀ ਪੈਪਾ ਪਾਉਣ ਨੂੰ, ਕਿਆ ਕਰੀਏ ਹੁਣ।
ਕਿਆ ਚੱਲਦਾ ਭਾਈ? ਹੂੰ ਆ ਪੈ ਹੇਠਲਾ।
ਹਾਂ, ਉਹ ਪੈਪ ਨੂੰ ਗਲੀ ਕੱਢਣੀ ਹੈ, ਕੱਢਦਾ ਇਹਨੇ ਗਰਮ ਕਰਕੇ ਵੀ ਦੇਣੀ ਸੀ, ਸੂਆ ਰੱਖਿਆ ਹੋਇਆ ਮੈਂ ਲਿਆ ਕੇ।
ਹੂੰ
ਨੇਤਰ ਕਹਿੰਦਾ ਨਿਕਲਣੀ ਨਹੀਂ ਹੈਗੀ, ਕਹਿੰਦਾ ਨਿਕਲ
ਨਿਕਲ ਜਾਣੀ ਤੂੰ ਉਹਨਾਂ ਪਾਉਣਾ
ਨਿਕਲ ਜਾਣੀ ਗਰਮ ਕਰਕੇ।
ਜਾਣੀ ਸੀ।
ਇੱਕਣਾ ਕੱਢਣੀ
ਗਰਮ ਤਾਂ ਕਰ ਲਿਆ, ਕੱਢੀ ਗਲੀ ਕੋਲੇ, ਕਹਿੰਦਾ ਪਾਣੀ ਠੰਡਾ ਕਰ ਦੇਣਾ।
ਤੇ ਮੈਂ ਆ ਕੱਢੀ ਆ ਗਲੀ, ਮੈਂ ਉਹਦੇ ਕੱਢੀ ਉਹਦੇ ਗਲੀ ਕੱਢੀ ਉਹਦੇ, ਉਹ ਗਰਮ ਕਰਕੇ ਕੱਢੀ ਹੈ।
ਕਿਹੜੀ?
ਆਹ ਜਿਹੜੀ ਆਪਾਂ ਪਹਿਲੀ ਕੱਢੀ ਸੀ, ਪਹਿਲੀ,
ਆਹਾ
ਇੱਕ ਵਾਰ ਪਾਣੀ ਧਾਣੀ ਜਿਹਾ ਨਿਕਲਣਾ ਉਹਦਾ।
ਹਾਂ, ਇਹ ਸੂਏ ਨਾਲ ਕੱਢੀ ਸੀ।
ਇਹਦੀ ਵੀ ਗੌਰ ਰੱਖਣੀ ਪੈਣੀ ਜੇ ਗਲੀ ਕੱਢਣੀ ਆ, ਪ੍ਰੈਸ਼ਰ ਗੱਲ ਪਾਣੀ ਨਿਕਲਣਾ।
ਵੜ ਜਾ ਵਿੱਚ। ਹੁਣ ਉਹ ਕਸਣਾ ਵੀ ਆ, ਹੁਣ ਆ ਜਾਂਦੇ ਉਹਨੂੰ।
ਆਉਂਦਾ ਹੋਇਆ ਹਾਲ ਕੇ ਪਾਣੀ
ਦੋ ਪੈਪ ਪਾਉਣੇ ਤਾਂ
ਦੋ ਪੈਪ ਹੈ,
ਭਰਿਆ ਵਾ।
ਇੱਕ ਤੱਤੇ ਦਾ, ਇੱਕ ਠੰਡੇ ਦਾ।
ਦੋ ਕਾਹਦੇ
ਇੱਕ ਇੱਕ ਗਰਮ ਪਾਣੀ ਦਾ, ਇੱਕ ਠੰਡੇ ਪਾਣੀ ਦਾ ਹੈ,
ਦੋ ਕਾਹਦੇ ਪਾਉਣੇ?
ਇੱਕ ਇਹਨਾਂ ਦਾ ਹੈ, ਚਾਚੇ ਇਹਨਾਂ ਦਾ।
ਇੱਕ ਸਾੜਾ, ਇੱਕ ਇਹਨਾਂ ਦਾ।
ਨਹੀਂ ਨੇਤਰ ਬਾਈ ਦਾ ਇਹ ਕਿੱਧਰ ਪਾਉਣੇ ਇਹਨੇ?
ਹਾਂ, ਉਹ ਉੱਥੇ ਤੇ ਐ ਕੱਢ ਦੇਣਾ।
ਉਹ ਪਿੱਛੇ ਨੂੰ।
ਅੰਦਰ ਅੰਦਰ ਨੂੰ
ਕੰਧ 'ਚ
ਹਾਂ ਹਾਂ,
ਕੰਧ ਨੂੰ ਗਲੀ ਮਾਰ ਕੇ।
ਆਹ ਤੱਤੇ ਪਾਣੀ ਦਾ ਹੈ,
ਉਹ ਵੀ ਠੀਕ ਆ।
ਆਇਆ
ਉਹ ਠੰਡੇ ਦਾ ਹੈ। ਹੋਰ ਕਿਧਰੇ ਫਿੱਟ ਕਰਕੇ।
ਉਧਰ ਲਾਇਆ ਰਵੈਟਰ
ਅੱਛਾ।
ਲਵਾ
ਮੈਂ ਕੱਢ ਦਿਓ ਬੜਾ ਇੱਥੇ।
ਉੱਥੇ ਆ ਕਰਕੇ ਕੱਢ ਦੇ, ਦਰਵਾਜ਼ਾ ਜਾਮ ਕੱਢ ਦੇ।
ਨਾ ਮਾੜੇ ਲੱਗਦਾ
ਯਾਰ ਤੂੰ ਚੜੋ ਆਦਮੀ।
ਇਹਦਾ ਦੋ ਹੀ ਲੱਗਣੇ ਆ।
ਆ ਸਮਾਨ ਚੱਕ ਲੈਣਾ ਉਹਦਾ ਟਾਈਮ
ਹੂੰ
ਅੰਦਰ ਠੇਕੇਦਾਰ ਕਿੱਥੇ ਹੈ?
ਉਹ ਬੈਠਾ ਅੰਦਰ, ਆਹੀ ਆਉਣਾ ਇੱਕ।
ਔਰ ਮੈਂ ਸਰਾਖ ਮਾਰ ਕੇ ਜਦ ਕੱਸ ਦੋ ਬਸ।
ਨਾਲ ਦੀ ਨਾਲ ਜਦੇ ਹਨਾ।
ਹੂੰ
ਹਾਂ, ਇੱਕ ਜਾਂ ਇੱਕ ਨੂੰ ਸਾਗ ਮਾਰ ਜਦੇ ਚੜਾ ਦੇ ਬਸ।
ਲੈ ਫੜਾ ਆਪਣਾ ਦੀ ਨਾਲ।
ਪਾਣੀ ਆਊਗਾ ਜੀ।
ਪਾਣੀ ਤਾਂ ਆ ਜਾਂਦਾ ਤਾਂ ਕਿਆ ਹੈ, ਪਾਣੀ ਤਾਂ ਆਉਣਾ ਹੀ ਆ, ਇਹਦੇ ਪਰ ਨਹੀਂ ਆਉਂਦਾ ਇੰਨੀ ਜ਼ੋਰ ਨਾਲ ਨਹੀਂ ਆਉਂਦਾ, ਹਲਕੀ ਕੁੱਤੀ ਆਈ ਵੀ ਨਹੀਂ ਆਉਂਦਾ ਜ਼ੋਰ ਨਾਲ।
ਇਹਨੂੰ ਵੀ ਦੂਰ ਰੱਖਣੀ ਆਉਣਾ ਇਹਦੇ ਪਰ ਨਾ ਪਵੇ ਮਸ਼ੀਨ ਪਰ। ਇਹ ਨਹੀਂ ਪਤਾ ਹੈਗਾ ਬਾਈ।
ਥੱਲੇ ਨਾ ਕਰ ਲਿਓ।
ਥੱਲੇ ਨਾ ਮਾਰ ਦੀ, ਥੱਲੇ ਦੇ ਬਚਾਈ।
ਆ ਕਿਆ ਹੋ ਗਿਆ?
ਕੁਝ ਨਹੀਂ ਹੋਇਆ।
ਪਾਣੀ ਤਾਂ ਆਇਆ ਨਹੀਂ।
ਉਹ ਖਾਲੀ ਆ ਹਲੇ, ਪਾਣੀ ਨਹੀਂ ਆਇਆ।
ਬਾਬਾ ਠੀਕ ਹੈ, ਵਧੀਆ ਬਾ ਵਧੀਆ ਗੱਲ ਹੈ ਫਿਰ, ਵਧੀਆ ਗੱਲ ਹੈ।
ਲੈ ਹਾਂ,
ਠੀਕ ਹੈ, ਨੋਟ ਹੈ ਕੰਮ ਥੋੜਾ।
ਬਾ ਫੜ, ਚੜਾ ਦੇ,
ਆ ਗਿਆ ਪਾਣੀ, ਆ ਗਿਆ।
ਚੌੜਾ ਦਾ
ਚੜਾ ਦੇ, ਚੜਾ ਦੇ।
ਉਹ ਚੜਾਉਣਾ ਇਹਨੂੰ ਵੀ ਪਾਉਣਾ ਪੈਣਾ ਵਿੱਚ।
ਕਰ ਦੋ ਟੂਆ।
ਲਿਆਓ ਇਹਦੀ ਕਿੱਥੇ ਆ ਉਹ ਕਸਣੇ ਦੀ?
ਆ ਇਹਦੇ ਨਾਲ ਢਿੱਲਾ ਕਰ ਲੈ, ਇਹ ਢਿੱਲਾ ਕਰ ਲੈ, ਹੋ ਜਾਣਾ।
ਚਾਬੀ ਉਹ ਇਹਨੂੰ ਹੱਥ ਨਾਲ ਲਾ ਲਿਓ ਯਾਰ।
ਆ ਲਓ ਪਈ ਆ। ਹਾਂ
ਆ ਦੇਖ ਲੈ ਜੋ
ਚਾਬੀ ਫੜਾ।
ਹਾਂ, ਕਰੰਟ ਬਹੁਤ ਨਾ ਹੁਣ।
ਬਾਦਾ ਹੋ ਗਿਆ ਹੁਣ,
ਖੁੱਲੇ ਰੱਖੀ ਬੈਠੇ ਯਾਰ।
ਹਾਂ,
ਹੱਥ ਨਾਲ ਲਾ ਲਿਆ ਉਹਨੂੰ,
ਹੋਰ ਕਰਨਾ ਮੜ ਜਾ।
ਕਰਨਾ ਕਰਨਾ ਕਰਨਾ।
ਥੋੜਾ ਜਿਹਾ ਉਹਨੂੰ ਕਰੋ।
ਪਹਿਲੇ ਗਰ ਸਰੇ ਸਰੀਰ ਨੇ ਗਰਮ ਨਾ ਕਰ ਦੇਣ, ਚੱਲਦੇ ਹੋਰ ਇਹ ਘੱਟ ਵੜਦਾ।
ਇਦਾਂ ਥੱਲੇ ਨਾਲ ਕਿਤੇ ਸਾ ਕੱਢ ਦੀ।
ਉਹ ਨਹੀਂ ਲੱਗੂ ਉੱਪਰ।
ਤੇਰਾ ਆਈ ਨਹੀਂ ਪੈਂਦਾ। ਲੈ ਮੇਰੇ ਕੋ ਫੜਾ ਯਾਰ, ਪਾਵਾਂ।
ਕੋਈ ਨਹੀਂ, ਕੋਈ ਨਹੀਂ, ਖੁੱਲ ਜਾਣਾ। ਸਵਾਰ ਕੇ ਪਾ ਇਹਨੂੰ।
ਆ ਜੋੜ ਬਣਾ ਥੋੜਾ ਉਹਨੂੰ
ਦੋ ਦਾ ਦੂਰ ਕਰਿਆ ਹੋਇਆ।
ਉਹ ਵਿੱਚ
ਮੈਂ ਹੀ ਲਾਉਣਾ ਲਿਆ ਕੋਲ।
ਤੈ ਕੋਲ ਨੂੰ ਕਰ ਦੇਣਾ।
ਬਸ ਬਸ ਇਹਨੂੰ ਕਸਮ ਨਹੀਂ ਇੱਥੇ ਬਸ ਯਾਰ।
ਕਾਹ ਦੇ।
ਇੱਥੇ ਕਰ।
ਇਹਦਾ ਇੱਕ ਨੇ, ਮੈਂ ਕਹਿੰਦਾ ਇੱਕ ਨੇ ਪੈਣੇ ਵਾਲਾ।
ਕਾਂ ਨੂੰ ਰੱਖਣੇ ਪੈਂਦਾ, ਚਾਚੇ ਨੂੰ ਤਾਂ ਕਸਾਈਓ ਨਹੀਂ ਹੁੰਦੀ ਚਾਚੇ ਦੇ।
ਨਹੀਂ,
ਹਾਂ, ਕਸਾਈ ਘੱਟ ਹੋ।
ਹਾਂ, ਚਾਚਾ ਵਾਲੇ ਕੰਮ ਸਿੱਖਦਾ। ਆਏ ਮਿਸਤਰੀ ਹੈ।
ਹਾਂ, ਇਹ ਗੱਲ ਸਹੀ ਆ।
ਹਾਂ।
ਕਿੰਨਾ ਤਜਰਬਾ ਭਾਈ ਉਹਦਾ।
ਕਿਹੜਾ ਤਜਰਬੇ ਨੂੰ
ਇਹ ਲੈ, ਉਹਦੇ ਨਾਲ ਨਹੀਂ ਕਰਿਆ ਨਾ ਕੰਮ।
ਤੇ ਜਲਦਾ ਕਾਹਨੂੰ ਹੈ?
ਪਤਾ ਕਿੰਨੇ ਉਹਦਾ ਮੈਂ ਮਿਸਤਰੀਆਂ ਨਾਲ।
ਚਾਚਾ ਸਹੀ ਕਰ ਰਿਹਾ ਤਜਰਬਾ।
ਮੈਂ ਗਰਮੀ ਦਾ ਸੀਜ਼ਨ ਹੋਣਾ ਗਾਹਾਂ।
ਭਾਈ ਇੱਕ ਇੱਕ ਦੇਖੀ ਥੱਲੇ ਨਕਲੀ ਕੱਢਦੀ ਤੇ।
ਉਹੀ ਕਹਿੰਦਾ ਉਹਦਾ ਪੈਪ ਦੇ ਵਾਲਾ ਪੈਪ ਦੇ ਜਿਹੜਾ ਬਰਮਾ ਦਾ ਖਾਲੀ ਜਾਏਗਾ।
ਇੱਕ ਨੇ ਨਹੀਂ ਜਾਂਦਾ, ਉਹਦਾ ਉੱਪਰ ਹੀ ਰੁਕਿਆ ਹੋਇਆ।
ਹਾਂ, ਬਾਈ ਵੀ ਉੱਤੇ ਪੰਗਾ।
ਆ ਦੇਖੋ ਜੀ ਕਸਾਈ।
ਦੇਖੋ ਜੀ,
ਤਜਰਬਾ
ਹਾਂ ਹਾਂ ਮਾਟਰ,
ਬਾ ਬਹੁਤ ਹੈ ਅੰਕਲ ਜੀ।
ਹਾਂ ਹਾਂ।
ਹਾਂ, ਤਜਰਬਾ।
ਉਹ ਮਾਟਰ ਹਾਂ।
ਤੂੰ ਸਰ ਪਾ ਤਾਂ ਸਹੀ ਤੂੰ ਇਹਦੇ ਵਿੱਚ।
ਉਹ ਨਹੀਂ ਤਾਂ ਇੱਕ ਵਾਰ ਸਰੀਆ ਵੀ ਦੇਖ ਲਓ ਗਰਮ ਕਰਕੇ ਮਾੜਾ ਜਿਹਾ।
ਉਹ ਲਿਆ ਉਰੇ ਦੇ ਹੁਣ,
ਉਹਨਾਂ ਉਹਨਾਂ
ਬਾਈ ਸਰ ਜਾਣਾ ਬਸ।
ਬਥੇਰੇ ਦਿਖਾ ਲਏ ਤਜਰਬੇ।
ਆਲੇ ਦੁਆਲੇ ਪੰਘਲਾ ਦੇਣਾ ਇਹਨੇ।
ਪਾਣੀ ਗੱਲ ਲਾ ਕੇ ਠੰਡਾ ਹੋ ਜਾਣਾ ਨਾ।
ਤੂੰ ਸਾਲਾ ਥੱਲੇ ਨਾ ਲੰਘ ਜਾਵੇ ਸਰੀਆ,
ਆਓ ਦੇਖੋ, ਲੈ ਦੇਖ ਲਓ ਤਜਰਬੇ।
ਉਹ ਦੇਖੀ ਮਿੱਟੀ ਹੋ ਜਾਂਦੀ।
ਉਹ ਮਾਰੀ ਭਗਾ ਕੇ ਚਾਬੀ।
ਥੱਲੇ ਨਾ ਲੰਘ ਜਾਵੇ।
ਕਿਹੜਾ ਕੌਣ ਕਹਿੰਦਾ ਤਜਰਬਾ?
ਹਾਂ,
ਤੂੰ ਹੀ ਕਹਿੰਦਾ।
ਇਹ ਬੈਟਰ ਦੂਏ ਤਰ੍ਹਾਂ ਪੈਣੇ ਵਾਲਾ
ਹੈ
ਮੈਂ ਖਬਰੇ ਬੋਲਦੇ ਕੋਈ ਤਜਰਬਾ।
ਆ, ਬੈਟਰ ਦੂਏ ਤਰ੍ਹਾਂ ਪੈਣੇ ਵਾਲਾ। ਇਹ ਇਹਨੇ ਇਹ ਡਰਿਲ ਚ ਨਹੀਂ ਚੱਲਣ ਵਾਲਾ ਹੈਗਾ।
ਹਾਂ, ਚੱਲ ਅਸੀਂ ਚਲਾਤਾ,
ਕਿਆ?
ਆਹ ਜਿਹੜਾ ਮੂੰਹ ਦਾ ਦੂਆ ਲੱਗ ਹੁੰਦਾ ਉਹਦਾ, ਆ ਜਿਹੜਾ ਬਿੱਟ ਉਹਦੇ 'ਚ ਪੈਣੇ ਵਾਲਾ ਸਿੱਧਾ ਹੈ।
ਉਹ ਨਹੀਂ ਨਹੀਂ, ਇਹ
ਕਸਾਈ ਨਹੀਂ ਹੋਈ
ਹਾਂ, ਜਿਹੜਾ
ਅੱਛਾ,
ਇਹ ਦੂਏ ਲੌਕ
ਹੋ
ਕਸਰ ਵਾਲਾ ਉਹਦਾ ਅਲੱਗ
ਵਾਲਾ ਏ,
ਸਕਦਾ ਭਾਈ, ਹੋ
ਹੁੰਦਾ ਉਹ।
ਲੌਕ ਵਾਲੀ ਆ ਇਹ।
ਸਕਦਾ ਹੈ।
ਉਹ ਹੋਰ ਹੋਊਗਾ, ਸਹੀ ਗੱਲ ਹੈ, ਇਹਨੇ ਗਲਤ
ਹਾਂ,
ਤਾਂ ਹੀ ਜ਼ੋਰ ਨਹੀਂ ਮਾਰਦਾ ਹੈ,
ਬਿੱਟ ਲਿਆ ਫਿਰ।
ਬਿੱਟ ਗਲਤ ਹੈ, ਤਾਂ ਹੀ ਇਹ ਢਿੱਲਾ ਹੋ ਜਾਂਦਾ।
ਤਾਂ ਹੀ ਜ਼ੋਰ ਨਹੀਂ ਮਾਰਦਾ ਭਾਈ।
ਤਾਂ ਮੈਂ ਤੁਹਾਨੂੰ ਭਾਈ ਭੇਤ।
ਮੈਂ ਦੇਖਿਆ ਜਿਹੜੇ ਬੜੀਆਂ ਡਰਿੱਲਾਂ ਉਹਨਾਂ ਕੋਲ ਹੈ ਲੋਕ ਵਾਲਾ।
ਨਾ ਹੈਗਾ ਉਹ ਤਾਂ, ਉਹ ਲੌਕ ਵਾਲਾ ਹੁੰਦਾ ਏ, ਬਸ ਐ ਫਸ ਜਾਂਦਾ ਉਹ ਵਿੱਚ।
ਉਹ ਚੀਜ਼ ਹੋਰ ਆ, ਉਹ ਇਹ ਹੋਰ ਆ।
ਆਹ ਫਿਰ ਡਰਿੱਲ ਦਾ ਫਰਕ ਹੈ।
ਇਹ ਬਾਈ ਆਨਲਾਈਨ ਮੰਗਾਈ ਹੋਈ ਹੈ?
ਧੜਕਦਾ ਇਹ।
ਯਾਰ ਇੰਨੇ ਤਾਂ ਕੱਢ ਲਏ ਸੀ ਗਲੀਆਂ ਦਾ, ਫੜ ਪਾ ਕਾਸੇ ਨੂੰ ਹੌਲੀ ਹੌਲੀ।
ਲਿਆ ਦਿਖਾ ਕਿੰਨੀ ਕੁ ਕਸਰ ਆ ਹਲੇ।
ਥੋੜੀ ਜਿਹੀ ਕਸਰ ਹੋਰ ਹੈ।
ਇੱਧਰ ਕਰੰਟ ਵੀ ਨਾ ਹੋਏ।
ਮੈਂ ਤਾਂ ਫੜ ਕੇ ਰੱਖਿਆ ਪਹਿਲਾਂ, ਫੜ।
ਹੱਥ ਉੱਥ ਨਾਲ ਲਾ
ਜਿਹੜਾ ਦੂਆ ਬਿੱਟ ਉਹ ਵੀ ਇਹਦੇ ਨਾਲ ਦਾ ਹੀ ਹੈ।
ਹਾਂ, ਕਿਹੜਾ?
ਢਿੱਲਾ ਕਾਤੇ ਹੁੰਦਾ ਇਹ?
ਬੜਾ ਮਿਸਤਰੀ ਆਇਆ ਹੁਣ, ਇਹ
ਕਿਹੜਾ
ਕੋਸਾ ਵਾ ਮੋਰੇ।
ਕਰੂ ਕੰਮ ਹੁਣ।
ਹੈਂ,
ਮਸਲਾ ਜੋੜ ਫੜ ਲੈ।
ਜਾਂ ਫੜ ਲਾ ਮੜ ਤੈਨੂੰ।
ਜੋੜ ਤਾਂ ਮੈਂ ਫੜਿਆ ਵੀ ਹੈ।
ਇਹ ਤਾਂ ਠੀਕ ਆ ਪਾਣੀ, ਇਹ ਪਾਣੀ ਦਾ ਤਾਂ ਹਿਸਾਬ ਕਿਤਾਬ ਵੀ ਥੋੜਾ ਇਹਦਾ ਵੀ ਫਿਰ।
ਉਹ ਪਾਣੀ ਬਾਈ ਹੁਣ ਖੜੀ ਹੈ ਟੂਟੀ, ਜਿਹੜਾ ਅਗਲੇ ਦੇ ਟੁੱਲੂ ਪੰਪ ਖਿੱਚ ਲੈਂਦੇ ਪਾਣੀ।
ਬਾਈ ਇੱਕ ਨਹੀਂ ਆਉਂਦਾ ਇਹ।
ਉਹ ਹੈ,
ਰੋਹੀ ਹੈ, ਸਿਆਲ ਨਹੀਂ ਹੈਗਾ ਹੁਣ,
ਇਹ ਵੀ ਗੱਲ ਸਾਲਾ ਸੋਲਾਂ ਨਹੀਂ ਆ।
ਹੈ ਕਿ ਨਹੀਂ?
ਚਾਚਾ ਤਾਂ ਐਂ ਕਹਿੰਦਾ ਹੁਣ ਤਾਂ ਵੀ ਹੁਣ ਟੋਆ ਭਰਿਆ ਹੋਣਾ ਚਾਹੀਦਾ ਤਾਂ।
ਟੂਆ ਭਰ ਜਾਂਦਾ, ਸਿਆਲ ਹੁੰਦਾ ਟੂਆ ਭਰ ਜਾਣਾ ਤਾਂ, ਸਮਝਿਆ ਗੱਲ?
ਬਾ ਹੁਣ ਟੂਟੀ ਨੂੰ ਚੱਲ ਛੱਡ ਦੇਣੀ, ਟੋਆ ਭਰ ਜਾਣਾ।
ਰੋਹੀ ਆ ਹੁਣ, ਟੁੱਲੂ ਪੰਪ ਖਿੱਚ ਲੈਂਦੇ ਪਾਣੀ।
ਲੈਟ ਆ ਤੇ ਛੱਡਣੀ ਟੁੱਟੀ ਨੂੰ।
ਲਾਈਟ ਤਾਂ ਪਹਿਲਾਂ ਹੀ ਦੋ ਤਿੰਨ ਘੰਟੇ ਦੀ ਨਹੀਂ ਹੈਗੀ।
ਦੇਖ ਤਾਂ ਪਹਿਲਾਂ।
ਲੈ, ਉਹ ਬਿੱਟ ਨਹੀਂ ਹੈਗਾ।
ਉਹ ਲੌਕ ਨਹੀਂ ਨਾ ਫਸਦਾ ਉਹ ਚ, ਇਹ ਬਿੱਟ ਹੋਰ ਆ।
ਇਹ ਕਹਿੰਦੇ ਜ਼ੋਰ ਨਾਲ ਲਾਈ ਯਾਰ, ਹੌਲੀ ਹੌਲੀ ਹੌਲੀ।
ਹੌਲੀ ਹੌਲੀ ਹੌਲੀ। ਬਸ ਠੀਕ ਆ, ਕਾਸ ਇਹਨੂੰ, ਕਾਸ ਇਹਨਾਂ ਨੂੰ ਹੋਰ ਕਸੋ ਇਹਨੂੰ,
ਮਿਸਤਰੀ ਇੱਕ ਵਾਰ ਫੇਰ ਕਸਾਈਆਂ ਦੇ
ਇਹਨੂੰ ਹੋਰ ਕਸੋ। ਇਹਨਾਂ ਨੂੰ ਫੀਡਿੰਗ ਕਰ ਦਿੰਦੇ, ਬਾਕੀ ਤਾਂ ਸਮਾਨ ਫਿਰ ਤੇਰਾ ਮਿੱਟੀ ਤਾਂ ਦੇਖ ਕੇ ਪੈਣੀ ਹੈ ਟੁੱਟੀ ਆਈ ਤੇ ਕੋਈ ਜੋੜ ਲੀਕ ਹੋਊਗਾ ਜੇ।
ਟੁੱਟੇ ਵੀ ਘਰ ਦੀ ਉਹ ਹੁਣ ਛੱਡਿਆ ਉਹਨੇ ਅਸੀਂ।
ਚਾਬੀ ਨਾ ਲੈ, ਚਾਬੀ ਦੇ।
ਪਹਿਲਾਂ ਚੜਾਉਂਦਾ ਚਾਬੀ ਰੱਖ ਮੇਰੇ ਮੂਹਰੇ।
ਤੇ ਮਾਥੜ ਦੇ ਕੋਲ ਨੂੰ ਨਾ ਜੋੜ ਕਰੀ ਜਾਂ ਹੱਥ ਨਾਲ ਲਵਾ ਦੇ।
ਉਹ ਨਹੀਂ ਕੋਈ ਨੂੰ ਸਾਲਾ ਇੱਥੇ ਰੱਖ ਕੇ ਰੋੜਾ ਰੱਖ ਦੇ, ਉੱਪਰ ਕਿਸੇ ਲਾ ਦੇਣਾ ਇਹਦਾ, ਆਹ ਰੱਖ ਦੇ ਉੱਪਰ।
ਐਦਾਂ ਲੱਗਣੀ ਐ ਤਾਂ ਹੀ ਮੈਂ
ਉਹ ਇੱਥੇ ਰੱਖ ਦੇ ਤੂੰ,
ਉਹ ਰਹਿਣ ਦੇ, ਆਈ ਫੜ ਲੈ
ਫੜੀ ਖੜਾ।
ਆਹ ਰੱਖ ਦੇ,
ਚਾਚੇ।
ਉਹ ਤਾਰ ਨਿਕਲ ਜਾਂਦੀ ਗੁਰੂ,
ਇੱਥੇ ਰੱਖ ਦੇ,
ਚਾਬੀ ਆ
ਤਾਰ ਨਿਕਲ ਜਾਂਦੀ ਯਾਰ।
ਕੁਛ ਨੀ ਨਿਕਲਦਾ ਹੈਗਾ।
ਚਾਬੀ ਲਾਇਆ ਦਿਖਾ ਕਿਹੜਾ ਜੋੜ ਕੇ ਲਾਉਂਦਾ।
ਉਹ ਨਹੀਂ ਯਾਰ, ਇਹ ਕੰਮ ਗਲਤ ਆ ਯਾਰ।
ਲੈ ਤਰਾਕ ਵੀ ਵਾਰਤਾ।
ਕੀ ਹੋ ਗਿਆ ਹੁਣ?
ਉਹ ਹਾਂ ਹਾਂ ਵਿੱਚ ਚੂੜੀ ਚੜਦੀ ਉਹਦੇ ਫਿਰ ਉਹਦੇ ਚ ਨਹੀਂ ਪ੍ਰੋਪਰ ਇਹ।
ਚੂੜੀ ਦੀ ਸਹੀ
ਚੂੜੀ ਦੇਖ ਲੈ ਪੁੱਠੀ ਨਾ ਹੋਵੇ।
ਨਹੀਂ ਚੂੜੀ ਪੁੱਠੀ ਨਹੀਂ ਬਾਈ, ਅੰਦਰ ਜਾ ਕੇ ਆਇਆ ਯਾਰ, ਇਹਦੇ ਪਰ ਖਾਸਾ ਲਪੇਟਣਾ ਪੈਣਾ ਜਗਾੜ ਚੱਲਿਆ ਫਿਰ ਦੇਖੀਏ। ਲਿਆ ਫਿਰ ਚੱਕ ਕੇ ਦੇ ਕਿੱਥੇ ਪਈ ਆ ਉਹ।
ਆ ਪਿਆ।
ਲੈ ਫੜ। ਕਿ ਚੂੜੀ ਫੜਦਾ ਨਹੀਂ ਇਹ।
ਆ ਲਾ। ਉਹ ਯਾਰ ਹੁਣ ਫੜਦਾ ਹੀ ਨਹੀਂ ਹੈਗਾ, ਮੈਂ ਕੀ ਕਰਾਂ ਜੇ ਨਿਕਲ ਜਾਏਗਾ
ਫੇਰ ਜੇ ਪਹਿਲਾਂ ਚੜਾ ਕੇ ਦੇਖਣੀ ਤੇ ਐ ਚੂੜੀ।
ਤੇਰੇ ਸਾਹਮਣੇ ਹੀ ਹੈ ਯਾਰ ਉਹ ਗੱਲ।
ਇਹ ਤਾਂ ਸਾਲਾ ਇਦਾਂ ਹੀ ਪੈ ਗਿਆ ਸਾਰਾ ਹੀ।
ਉਹ ਅੰਦਰ ਤਾਂ ਗਿਆ ਨਹੀਂ ਪੂਰਾ, ਉਹ ਤਾਂ ਬਾਹਰ ਹਲੇ।
ਇਹ ਚੜਦੀ ਆਈ ਡਿਊਟੀ ਦਾ।
ਚੜੂਗੀ ਇਹ ਚੂੜੀ ਦੀ ਨਾ ਹੇਠ ਤੇ ਤੰਗ ਆ, ਉੱਪਰ ਤੇ ਖੁੱਲੀ ਕੰਮ
ਆ ਤੇ ਮੈਂ ਨਾਲ ਟੈਂਪੀ ਲਪੇਟੋ ਬਾਹਰ ਗਏ।
ਲੋ ਬਈ, ਹੋ ਗਿਆ ਅੱਜ ਫਿੱਟ ਕੰਮ।
ਹਾਂ, ਉਹ ਮਾਂ ਮੁੰਡਿਆਂ ਨੇ ਬੈਠੇ ਕਰਨਾ ਗਰਮੀ ਚ ਲਿਆ ਕੇ ਫਿਰ ਲਾਤੀ ਟੁੱਟੀ ਵਾਲਾ ਪਾਣੀ ਪੂਣੀ ਤਾਂ ਪੀ ਹੋਣਾ।
ਆਊ ਪਾਣੀ ਕਿ ਨਹੀਂ? ਪਾਣੀ ਤਾਂ ਆਇਆ ਨਹੀਂ ਹਲੇ।
ਆਹ ਦੇ
ਆਊਗਾ। ਆ ਗਿਆ ਆ ਗਿਆ ਆ ਗਿਆ ਆ ਗਿਆ, ਵਧਾਈਆਂ ਹੋ ਗਈਆਂ।
ਇਹ ਜੋ
ਆ ਗਿਆ, ਵਧਾਈਆਂ ਹੋ ਗਿਆ, ਵਧਾਈਆਂ।
ਪਾਣੀ ਬਹੁਤ ਆਉਂਦਾ।
ਲੈ ਵੀ ਮਿੱਤਰਾ, ਕੰਮ ਟਾਈਮ ਪਰੇ ਹੋਇਆ।
ਹਾਂ
ਨਹੀਂ ਨਹੀਂ, ਸਾਨੂੰ ਟੁੱਲੂ ਪੰਪ ਲਾਉਣਾ ਪੈਣਾ ਤਾਂ ਪਾਣੀ ਕੱਢਣਾ।
ਕੰਮ ਮਾ ਟਾਈਮ ਪਰੇ ਹੋਇਆ ਪੂਰੇ।
ਹੁਣ ਉਹ ਦੇਖ ਯਾਰ, ਜਿਹੜੀ ਲੀਕਿੰਗ ਆ ਉਹ ਬੰਦ ਕਰਨੀ ਪੈਣੀ ਹੈ।
ਉਹਦਾ ਕਰ ਦਿੰਦੇ ਉਹਦਾ ਤਾਂ ਪਾਈਪ ਲਾਈਨ ਚਾਹੀਦਾ ਬਸ।
ਕਿਹਦਾ ਟੱਕਣ ਜੀ? ਕਿਹਦਾ ਟੱਕਣ?
ਇਹਦਾ ਢੱਕਣ ਗਿਆ ਇਹਦਾ ਹੁਣ ਐ ਬੰਨਦੇ ਨਹੀਂ ਹਲੇ ਉੱਚੀ, ਇੱਥੇ ਆਉਣ ਨਹੀਂ ਲੱਗਿਆ। ਇੰਨੀ ਇੰਨੀ ਸਪੀਡ ਟੈਂਕੀ ਦੀ ਹੈ, ਇੰਨੀ ਇੰਨੀ ਸਪੀਡ ਨਹੀਂ ਹੈਗੀ ਟੈਂਕੀ ਦੀ, ਇੱਥੇ ਬੰਨ ਦੇਣਾ ਹਲੇ।
ਚੱਲ ਸਾਲਾ ਉਰੇ ਵੀ ਆਉਂਦਾ ਦਿਖਦਾ ਮੈਨੂੰ ਤਾਂ ਜਿਹੜਾ ਹਿਸਾਬ।
ਲਿਆ
ਚੱਲ ਵੀ ਦੀ
ਖੂਹ ਚ ਸਿੱਟਦੇ ਨਹੀਂ ਮੋੜ ਕੇ।
ਲੈ ਲੈ, ਕਾਹ ਨੂੰ ਪਾਣੀ ਖਰਾਬ ਕਰਨਾ।
ਉਹ ਨਾ ਇਹਦੇ ਮਰੇ ਜਗਾੜ ਹੈਗਾ ਲਿਆਂਦਾ ਵਾ ਸਾਰਾ ਤੇਰਾ, ਟੁੱਟੀ ਨੀ ਲਾਉਣੀ।
ਹਾਂ ਹਾਂ, ਸਭ ਕੁਝ ਲੈਂਦਾ ਵਾ, ਇੱਥੇ ਬੰਦ ਕਰ ਦੇਣੀ ਬਸ।
ਲਾ ਦੇ ਫਿਰ ਰੋਟੀ ਲਾ ਦੇ।
ਲਾਉਣਾ ਹੁਣ ਪ੍ਰੋਜੈਕਟ ਦੀ ਦੇਖੀ ਤੂੰ।
ਉਹ ਫਾਈਲ ਵੀ ਤਾਰ ਕੇ ਆਉਣੀ ਹੈ, ਫਿਰ ਤਾਰ ਕੇ ਲਾਉਂਗੇ ਲੈ।
ਹਾਂ ਇਹ ਗੱਲ ਹੈ।
ਠੀਕ ਨਹੀਂ ਗੱਲ? ਕਾਨੂੰਨੀ ਕੰਮ ਕਰਨਾ ਸਾਰਾ ਹੀ, ਵੈਸੇ ਕਾਨੂੰਨੀ ਨਹੀਂ ਕਰਨਾ ਤਾਂ ਹੁਣ ਸੜਕ ਉੱਥੇ ਬਜਰੀ ਪਾਉਣ ਦੀ ਤਾਂ ਸਾਨੂੰ ਲਾਉਣਾ ਪੈ ਗਿਆ।
ਦੋ ਨੰਬਰ ਦਾ ਕੰਮ ਨਹੀਂ ਕਰਦਾ।
ਠੀਕ ਨਹੀਂ? ਲੈ ਬੰਨ ਅਸਲੀ ਨੂੰ ਮਾਰ ਉੱਥੀ ਲਿਆ।
ਪਾਣੀ ਆ ਗਿਆ ਜੀ।
ਹਾਂ, ਟਾਈਮ ਪਰੇ ਕੰਮ ਹੋਇਆ ਬਾਈ।
ਹੂੰ।
ਉਧਰ ਫਿੱਟ ਕਰਕੇ ਉਧਰ ਪਾਣੀ ਆ ਗਿਆ ਜਦੇ। ਲੋਟ ਆ ਗਿਆ ਕੰਮ, ਲੋਟ ਆ ਗਿਆ, ਲੋਟ ਐਨ
ਤੇਰਾ ਪਾਣੀ ਚੱਲੀ ਭਰ ਦੇਣਾ ਤਾਂ ਅੱਜ।
ਹੈ।
ਉਹਨੂੰ ਕੱਸ ਦੋ ਮਾੜਾ ਜਿਹਾ ਹੀ ਰੈਂਚ ਨਾਲ।
ਰੈਂਚ ਲਿਆ ਹੁਣ, ਮੈਨੂੰ ਤਾਂ ਪਤਾ ਕਿੱਥੇ ਰੈਂਚ ਹੈ। ਰੈਂਚ ਲਿਆ
ਲੱਗ ਤੱਕ ਲਪੇਟ ਉੱਤੇ ਮੜਾ ਜਿਹਾ ਬਾਹਰ ਦੇ ਪਾਸੇ।
ਉਹਨੇ ਹੱਥ ਦੇਣਾ ਮਾੜਾ ਮੋਟਾ ਹੀ ਆ, ਮਾੜਾ ਮੋਟਾ ਹੱਥ ਦੇਣਾ।
ਮਾੜਾ ਮੋਟਾ ਨਹੀਂ ਖਾਣਾ ਤਾਂ ਬੰਦੇ ਹੀ ਆ, ਪੈਪ ਕਿ ਨਹੀਂ ਦੇ ਉਹਨਾਂ ਦੇ ਨਹੀਂ ਹੈ।
ਕਰ ਦਿੰਦੇ ਆ ਇੱਧਰ ਤਾਂ ਆਪ ਕਹਾ
ਕਿੱਥੇ ਗਿਆ ਆ ਗਿਆ?
ਆ ਗਏ ਫੇਰ ਖਾਦਾ ਪਿਆ ਬਰਸੀਨ ਤਾਂ ਨੇ ਖਾਦਾ ਪਿਆ ਹੁਣ ਲੱਗੇ ਭਾਈ ਬਰਸੀਨ ਵੱਢਣ ਵੱਢਦੀ ਆ ਹੁਣ ਅਮਨਦੀਪ ਵੱਢਦੇ ਫਿਰ ਦੋ ਪੰਡਾ ਹੋ
ਹਾਂ, ਮੈਂ ਜਾਣਾ,
ਜਾਣਾ ਜੂਣਾ ਨਹੀਂ ਹੈਗਾ, ਫਿਰ ਇੱਧਰ ਖੜ ਜਾ, ਮੈਨੂੰ ਵੱਢ ਲੈਣ ਦੇ।
ਮੈਂ ਤਾਂ ਇੱਕ ਪੰਡ ਵੱਢਣੀ ਹੈ, ਇੱਕ ਮੇਰੀ ਜਵੀ ਹੈਗੀ ਆ।
ਬਾ ਤੂੰ ਵੱਢ ਦੇ, ਇੱਕ ਮੇਰੇ ਜੋਗੀ ਵੱਢ ਦੇ, ਐਨਾ ਵੀ ਤਰਸ ਖਾ ਲੇਗਾ ਮਾੜਾ ਜਿਹਾ। ਹੋ ਆ ਜਿਹੜਾ ਬੀਜ ਲੈਂਦਾ ਉਹ ਕਰਮਜੀਤ ਤਾਂ ਇਹ ਕਹਿ ਬੰਤਾਂ ਦਾ ਇਹ
ਇਹ ਹੁਣ ਤੈਨੂੰ ਮਿਲ ਗਿਆ ਥੋੜਾ ਏ ਅਖੀਰਲੀ ਵਾਰ ਨੂੰ।
ਕੋਈ ਉੱਪਰ, ਕੋਈ ਕੋਈ ਉੱਚਾ, ਕੋਈ ਨੀਵਾਂ।
ਕਹਿੰਦਾ ਨਵੀਂ ਵੈਰਾਈਟੀ ਲੈਂਦੀ, ਨਵਾਂ ਬੀਜ, ਉਹ ਇਹਨੂੰ ਵੱਢ ਲੈਂਦਾ ਯਾਰ।
ਉਹ ਗਿਰਿਆ ਵਾ ਇੱਧਰ ਨੂੰ।
ਚੱਲ ਲੈ ਜੌਂ ਵੀ ਇਹਦੇ ਚ ਕਣਕ ਦੇਖ ਲੈ ਉੱਚੀ ਨੀਵੀਂ ਕਿੰਨੀ ਆ, ਦੇਖ ਤਾਂ ਸੱਤ ਬੀਜ ਇਕੱਠੇ ਕਰੇ ਪਏ ਸਾਲੇ।
ਉਹ ਮੈਨੂੰ ਕਿਆ ਮੈਨੂੰ ਕਿਆ ਪਤਾ, ਦੁਕਾਨ ਵਾਲੇ ਨੇ ਦੇਤਾ।
ਆਹ ਦੇਖੀ ਇੱਕ ਬੱਲ ਨਹੀਂ ਉੱਚੀ ਨੀਵੀਂ, ਇੱਕ ਬੱਲ ਵੀ ਹੋਵੇ।
ਫਿਰ ਉਹੀ ਬੀਜ ਆ ਜਿਹਦਾ ਤੁਸੀਂ ਨਾਮ ਆਪ ਰੱਖਿਆ ਵਾ।
ਉਹੀ ਬੀਜ ਆ, ਤੂੰ ਲਿਆਇਆ ਬੀਜ ਇਹ, ਉਹ ਬੀਜ ਲੈਂਦਾ ਤਾਂ ਅਸੀਂ ਕਾਨਾਂ ਨੂੰ ਕਹੇ ਭਾਈ ਇਹ ਬੀਜ ਸੱਤ ਅੱਠ ਸੱਤ ਭੰਤ ਦਾ ਨਿਕਲਿਆ ਤੇਰਾ, ਠੀਕ ਨਹੀਂ ਗੱਲ?
ਮੈਂ ਹੁਣ ਮੈਂ ਨਾ ਦੁਕਾਨ ਵਾਲੇ ਨੇ ਦੇਤਾ ਮੈਂ।
ਅਲਾਂਬਾ ਦੇਣਾ ਤਾਂ ਬਣਦਾ ਤੈਨੂੰ ਕਿ ਨਹੀਂ?
ਹੂੰ
ਹੈ
ਚੱਲ ਆਂਦਾ ਇਕੱਠੀ ਪੱਕ ਜਾਣਾ ਇਹ।
ਪੱਕ ਤਾਂ ਜਾਣਾ ਹੀ, ਇਕੱਠਾ ਤਾਂ ਪੱਕ ਜਾਣਾ।
ਖਬਰੇ ਝਾੜ ਜ਼ਿਆਦਾ ਦੇ ਦੇਵੇ, ਉੱਪਰ ਆ ਬੱਲਾਂ ਅੱਧੀਆਂ ਥੱਲੇ ਆ। ਹੈ ਗੱਗੇ
ਝਾੜ ਜਾਣਾ ਜ਼ਿਆਦਾ ਇਹਨੇ, ਸੱਤ ਭੰਤਾ ਇਕੱਠਾ ਹੋਇਆ ਪਿਆ ਸਾਲਾ।
ਅੱਧੀ ਵੱਲ ਉੱਪਰ ਦੇਖਣਾ ਮਨ ਕਿਆ ਆਈਟਮ। ਮਿਕਸ ਹੈ ਇਹ,
ਹੁਣ ਆਹ ਬੀਜ ਤਾਂ ਪੂਲਰ ਵਾਲੇ ਚ ਹੈ, ਮੈਂ ਥੋੜਾ ਵੀ ਕੋਈ ਗੱਲ ਉੱਚੀ ਨੀਵੀਂ ਹੋਊਗੀ
ਬਰਾਬਰ ਆ। ਵਿੱਚ ਤਾਂ ਫਰਕ ਆ ਬੀਜ ਦਾ ਇਹ।
ਹੈ।
ਮਿਕਸ ਮਿਕਸ ਬੀਜ ਆਇਆ ਵਾ।
ਹੋਰ ਐ ਮਿਕਸ ਮਿਕਸ ਕਿਆ। ਹੁਣ ਮੇਰੀ ਗੱਲ ਸੁਣ ਲੈ ਤੂੰ, ਮੈਂ ਬੀਜੇ ਗਣਾ ਆਂਦਾ ਵੀ ਕੈ ਬੀਜੇ ਇਹਦੇ ਚ।
ਹਾਂ,
ਦੇਖੀ ਇੱਕ ਆ ਦੋ ਜੌਂ ਤੀਆ ਆਹ ਏ, ਸਮਝ ਲਿਆ?
ਇਹ ਜ- ਇਹ ਜੌਂ
ਇੱਕ ਆਹ ਹੋਰ ਬੀਜ ਹੈ, ਪੰਜ ਬੀਜ ਇਕੱਠੇ ਹੋਏ ਵੇ ਆ।
ਪਤਨਾਜਾ ਹੈ।
ਹਾਂ ਪੰਜ ਬੀਜ ਵਾਲੇ ਵੇ ਆ, ਜੌਂ ਵੀ ਹੈਗੇ ਵਿੱਚ। ਝਾੜ ਦਾ ਹੁਣ ਪਤਾ ਲੱਗੂਗਾ ਵੀ ਕਿੱਕਣਾ ਏ। ਬੀਜ ਪੰਜ ਹੋਏ ਵੇ ਇਕੱਠੇ ਇਹਦੇ ਮਾਂ। ਕਣਕ ਨੂੰ ਨੀ ਲੋੜ ਹੈਗੀ ਪਾਣੀ ਦੀ ਉਹਨੂੰ ਹੁਣ।
ਹੂੰ।
ਹਾਂ ਹਾਂ ਹੁਣ ਮੀਂਹ ਪੈ ਗਿਆ, ਹੁਣ ਠੀਕ ਹੈ ਨਾ, ਹੁਣ ਪੱਕੂਗੀ ਅੱਜ। ਤੂੰ ਕਹਿੰਦਾ ਪਾਣੀ ਲਾ ਲਾ ਕਿਆ ਏ? ਲੈ ਆਇਆ ਤਾਂ ਬਹੁਤ ਕੰਮ ਮਾੜਾ ਯਾਰ। ਕੱਲ ਮੇਰੀ ਲੱਤ ਮਾ ਫਸ ਗਈ ਇੱਕ ਨੇ, ਉੱਥੇ ਮੂੰਹ ਪਰ ਵੱਜਣਾ ਤਾਂ ਮੈਂ ਜਾ ਕੇ।
ਇਹ ਸਾਲੀ ਗਲਦੀ ਵੀ ਨਹੀਂ ਹੈਗੀ, ਗਲਦੀ ਵੀ ਨਹੀਂ ਹੈਗੀ ਇਹ ਪਲਾਸਟਿਕ ਦੀ ਆ।
ਹੈ ਹੋਰ
ਚੈਨ ਵਾਲੀ ਹੈ, ਚੈਨ ਵਾਲੀ।
ਚੈਨਾ ਵਾਲੀ ਆ ਸਾਰੀ ਇਹ। ਹੁਣ ਅਮਦੀ ਵੱਢਦੀ ਬਈ, ਮੈਂ ਆਏ ਨਾ ਕਰੀ ਹੁਣ ਤੂੰ। ਅੱਛਾ ਪੰਡ ਇੱਕ ਵੱਢ ਦੇ, ਇੱਕ ਪੰਡ ਵੱਢ ਦੇ ਬਸ, ਵੱਢ ਦੇ ਵੱਢ ਦੇ ਫਿਰ।
ਹਾਂ ਹਾਂ, ਟੈਨਸ਼ਨ ਕਾਹਦਾ ਲੈਂਦਾ ਤੂੰ? ਟੈਨਸ਼ਨ ਕਾਹਦਾ ਲੈਂਦਾ ਤੂੰ?
ਉਹ ਆ ਵੱਢਿਆ ਪਿਆ ਲਾ ਲਾ ਕੇ ਗਿਰਿਆ ਪਿਆ ਇਹ।
ਗਿਰਿਆ ਵਾ ਹਵਾ ਗਿਰੀ ਵੀ ਆ।
ਅੱਛਾ ਇਹ ਸਾਡੀ ਭੈਂਸ ਆਈ ਆ ਕਿ ਗਾਂ ਆਈ ਆ ਵਿੱਚ? ਆ ਆ ਰਾਤ ਦਾ ਆਇਆ ਵਾ ਜਾਨ ਬਈ ਹੈ।
ਗਏ ਆ ਗਏ ਆ, ਤਾਰ ਖੁੱਲੀ ਛੱਡ ਜਾਂਦੇ, ਗਏ ਆ ਜਾਂਦੀ ਆ।
ਗਾਂ ਕਿੱਥੇ ਤੇ ਆ ਗਈ ਯਾਰ ਉਰੇ? ਉਹ ਤਾਰ ਲੱਗੀ ਵੀ ਕਰਨੀ ਉੱਧਰ ਹੈ
ਉਹ ਨੀਵੀਂ ਹੋਈ ਵੀ ਤਾਰ ਉਹ।
ਬਾਬਾ, ਉੱਧਰ ਨੂੰ ਬੜੀ ਹੋਣੀ ਆ ਉਹ। ਦੇਖੀ ਉੱਥੇ ਮਾੜੇ ਜਾ ਕੇ ਉਹਨੂੰ। ਹਾਂ ਉਹ ਯਾਰ ਨੀਵੀਂ ਹੋਈ ਵੀ ਉਹਨੂੰ ਉੱਪਰ ਰੱਖਦੀ ਡੰਡੇ ਤੇ।
ਹਾਂ ਹਾਂ,
ਬੱਦਲ ਜਿਹਾ ਫੇਰ ਹੋਣ ਲੱਗ ਗਿਆ ਸਾਲਾ।
ਹੁਣ ਨਹੀਂ ਪੈਂਦਾ।
ਹੈ ਪੈਂਦਾ ਨਹੀਂ
ਨਹੀਂ ਸਭ ਤਾਂ ਪਿਆ ਮੌਸਮ ਮਾੜਾ ਮੋਟਾ ਹੀ ਆ, ਇਹ ਬੱਦਲ ਥੋੜੀ ਆ ਇਹ।
ਪਤਾ ਨਹੀਂ ਸਾਲਾ ਕਿਆ ਜਹਾਜ਼ ਜਹਾਜ਼ਾਂ ਨੇ ਕਰਿਆ ਹੁਣ। ਆ ਜਹਾਜ਼ ਘੁੰਮਦੇ ਆਏ ਸੜਕਾਂ ਹੀ ਘੁੰਮ ਲਏ, ਖੌਰੂ ਵੱਡੇ ਇੱਥੇ ਜਹਾਜ਼ਾਂ ਨੇ ਕੁਛ ਉਹ ਜਿੱਦਾਂ ਹੀ ਉਰੀ ਘੁੰਮਦਾ ਉਹਨਾਂ ਬੱਦਲ ਜਿਹਾ ਕਰਿਆ ਇਹ।
ਜਹਾਜ਼ ਬੱਕੀ ਗਿਆ, ਜਹਾਜ਼ ਘੁੰਮਦੇ ਭਾਈ। ਉਹ ਦੇਖ। ਹਾਂ, ਉਹਨੇ ਬੱਦਲ ਕਰਿਆ ਇਕੱਠਾ ਜਿਹਾ ਇਹ।
ਹਾਂ
ਹੈਗਾ ਗੜਬੜ ਕੁਛ ਨਾ ਕੁਛ ਤਾਂ। ਆ ਦੇਖ, ਆਹ ਹੁਣ ਉੱਥੇ ਗਿਆ, ਦੇਖ ਇੱਧਰ।
ਗੜਬੜ ਉਹ ਤਾਂ ਉਹਦਾ ਪਾਸੇ ਪਾਸੇ ਚੱਲਦੀ ਉਹ ਠੀਕ ਨਾ ਇੱਥੇ ਤਾਂ ਪਿਆ ਅੱਠ ਦਾ ਅੱਠ ਨੌ ਦਾ ਨੌ ਆ, ਸਾਰੀ ਗਿਣਤੀ ਬਣਾਤੀ ਇੱਥੇ ਜਿਹਨੂੰ ਤਾਂ ਆਇਓ ਘੁੰਮੀ ਗਏ ਗੂੰ ਗੂੰ ਕਰਦੇ।
ਉਹ ਦੇ ਉਹ ਗਿਆ, ਅਬ ਪਿਸ਼ਾਬ ਦਾ ਬਣਾ ਕੇ ਬਦਲ ਜਾ।
ਹਾਂ ਕਿੱਕਣਾ ਕਿੰਨਾ ਅਸਵੀਰ ਜਿਹੜਾ ਉਹ ਹੈ ਭਾਅ ਵਾਲਾ।
ਕਿਹੜਾ? ਠੀਕ ਆ, ਜੰਮਦਾ ਹਲੇ ਤਾਂ ਜੰਮਦਾ।
ਹਾਂ ਜੰਮਦਾ ਹਾਂ ਲੱਗ ਗਿਆ ਇਹਨਾਂ ਦੇਖਣ ਯਾਰ।
ਹਣੀ ਵੱਡੀ ਮੇਰੇ ਵੀ ਦੋ ਪੰਡਾ ਫਿਰ।
ਹੁਣ ਤਾਂ ਮੈਂ ਵੀ ਗਿਆ ਸਵੇਰੋਂ, ਮੈਂ ਮੰਜਾ ਦੇਖੀ ਆ, ਮਾਮਾ ਮੰਜਾ ਚੱਕ ਲੇਗਾ ਕੋਈ ਉਰੇ ਤੇ।
ਹੂੰ ਪਚਾਸੀ ਨਹੀਂ ਜੰਮਿਆ ਹੈਗਾ ਹਲੇ। ਨਾ ਮੈਂ ਅੰਦਰ ਰੱਖਿਆ ਇਹਦਾ,
ਮੈਂ ਖੋਲਿਆ ਬਾਥਰੂਮ, ਉਹ ਪਰਾਂ ਹੈ ਨਹੀਂ। ਮੈਂ ਕਿਹਾ ਉਹਦੇ ਮੈਂ ਨਾ ਖੜਾ ਕਰਿਆ ਉਹ ਵੀ ਜਿੱਦਣ ਸਾਫ਼ ਕਰਿਆ ਉੱਥੇ ਸਾਲਾ ਐਡਾ ਨਿਉਲਾ ਇੰਨਾ ਮੋਟਾ ਰਹਿੰਦਾ ਕਿ ਉੱਥੇ ਇੱਟ ਰੱਖ ਦੇਵੇ ਜਾਂ ਖੋਲੋ ਸਾਲਾ ਐ ਬੈਠਾ ਕਹਿੰਦਾ ਆ ਮੇਰੇ ਨੂੰ ਪਿਆ ਸਾਲਾ ਮੈਂ ਜਦ ਇੱਟ ਰੱਖਤੀ ਉੱਪਰ।
ਨਾ ਮੈਂ ਅੰਦਰ ਰੱਖ ਆਪ ਹੀ ਰਹਿੰਦਾ ਉਹ।
ਕਿੱਦਾਂ ਕਰਦਾ ਤਾ?
ਖੋ ਖੋ
ਕਿੱਦਾਂ ਕਿੱਦਾਂ ਨਹੀਂ ਕਿੱਦਾਂ ਕਰਦਾ?
ਹਾਂ ਹਾਂ ਐਡਾ ਮੋਟਾ ਨਿਉਲਾ ਦਾ ਖੋ ਖੋ ਵਾਰੇ ਸਾਲਾ। ਹਾਂ ਮੈਂ ਸਾਲਾ ਕਿੱਥੇ ਵੜਿਆ, ਉਹ ਆ ਗਿਆ ਬਾਹਰ ਤੇ ਪੈਪ ਰਾ ਲਈ।
ਹੂੰ
ਮੈਂ ਉਹਦੇ ਇੱਟ ਰੱਖਦੀ, ਮੈਂ ਹੁਣ ਅੰਦਰ ਨਹੀਂ ਆਊ ਸਾਲਾ।
ਹਾਂ
ਹਾਂ ਨਾ
ਠੀਕ ਨਹੀਂ ਗੱਲ, ਭੁਲੇਖੇ ਦਾ ਬੰਦਾ ਖੋਲ ਕੇ ਵੜ ਜਵੇ ਸਾਲੇ ਖਾ ਲੈਣਾ ਉਹਨਾਂ ਨੇ।
ਮੈਂ ਕੱਖ ਵੜਦਾ
ਬਈ ਲਿਆ ਬੱਲੀ
ਇਹ ਕਹਿੰਦਾ ਉੱਥੇ ਹੀ ਰਹਿੰਦਾ ਵੀ ਤੂੰ ਇੱਟ ਰੱਖ ਦੇ ਦੱਸ।
ਲਿਆ ਦੂੰ ਪਾ ਕੇ ਖਿਸਕੀ ਇਹ।
ਪੰਜ ਮਿੰਟ ਤੱਕ ਭੇਜ ਦਿੰਦਾ।
ਕਿਆ ਖਿਦਕਣਾ ਖਿਦਕਣਾ ਨਹੀਂ ਹੈਗਾ, ਗੱਲ ਗਲਤ ਹੈ।
ਉਹ ਮੈਂ ਜਾਣਾ ਰੋਪੜ।
ਉਹ ਚਲੇ ਜਾਈ ਚਲੇ ਜਾਈ, ਕੋਈ ਗੱਲ ਨਹੀਂ, ਮੈਂ ਜਿੱਧਰ ਤੈਂ ਜਾਣਾ ਉੱਧਰ ਮੈਂ ਹੀ ਵੱਢਣਾ ਵੱਢਣੇ ਆ।
ਅੱਛਾ
ਹਾਂ
ਹਾਂ ਨਾ ਠੀਕ ਹੈ ਗੱਲ।
ਕੋਈ ਗੱਲ ਨਹੀਂ, ਮੈਂ ਜਾ ਕੇ ਉੱਪਰ ਤੇ ਸੈਂਡ ਕਰ ਦਵਾਂ।
ਹਾਂ, ਚਾਰ ਦਿਨ ਹੋ ਗਏ ਇਹਨੂੰ ਲਗਾਤਾਰ ਵੜਦੇ।
ਮੈਨੂੰ WhatsApp message ਕਰੀ ਮਾੜਾ, ਆਹੀ ਨੰਬਰ ਪਰ ਚੱਲਦੀ ਆ।
ਹਾਂ ਦੇ ਜਿੱਦਾਂ ਤੂੰ ਚੱਲੇ ਤਾਂ ਮੈਂ ਹੀ ਵੱਢਦਾ, ਇਹਦਾ ਵੱਢਦਾ ਵੀ ਨਹੀਂ ਉੱਠੀ।
ਆ ਸਾਰਾ ਛਾਣ ਦਿੱਤਾ
ਹਾਂ ਹੁਣ ਤੇਰੇ ਨਾਲ ਆਇਆ ਬੱਲੀ ਚੱਕ ਕੇ ਨਹੀਂ ਆਉਂਦਾ ਇਹ।
ਆ ਆ ਵੀ ਮੈਂ ਚੱਕ ਲੈਣਾ। ਤੂੰ ਆ ਛੱਡ ਦੇ, ਲੈ ਚੱਲ ਤੂੰ ਪਾ।
ਤੂੰ ਆਹ ਕਣਕ ਸੋਹਣੀ ਹੋ ਗਈ, ਪਹਿਲਾਂ ਕੁਛ ਨਹੀਂ ਸੀ।
ਲੈ ਮੈਂ ਵੜਦਾ। ਨਹੀਂ ਤੂੰ ਪਾ, ਉਹ ਤੂੰ ਪਾ ਯਾਰ।
ਬੀਜ ਵੀ ਦੇ ਲੈ ਆਇਆ,
ਹੈ
ਛੱਡ ਦੇ ਛੱਡ ਦੇ ਛੱਡ ਦੇ ਮੇਰੇ ਕੋਲ
ਬੀਜ ਵੀ ਦੇਖ ਲੈ।
ਕਰਦੀ ਤਾਂ ਬੀਜ ਕਿੰਨੇ ਆ ਜਿਹੜੇ ਲਿਆ ਕੇ ਬੀਜੇ ਤੇ
ਇਹ ਸਪੈਸ਼ਲ ਬੀਜ ਆ।
ਉਹ ਵਧੀਆ, ਇੱਕ ਬੀਜ ਦੇ ਰੇਟ 'ਚ ਤੁਹਾਨੂੰ ਚਾਰ ਪੰਜ ਮਿਲ ਗਏ।
ਬੱਲੇ ਬੱਲੇ ਚਮਕਦੀ ਆ।
ਹੂੰ ਢੋਲ ਵੀ ਖਾਲੀ ਕਰੀ ਯਾਰ ਵੀ ਕਣਕ ਵਾਲੇ ਹੁਣ ਧੁੱਪ ਲੱਗੇ ਉਹਨਾਂ ਨੂੰ। ਹੈ ਹਾਂ ਨਾ ਨਾ ਢੋਲਾਂ ਨੂੰ ਧੁੱਪ ਲੱਗਣੀ
ਆ ਬੀਜ ਪਾਉਣਾ ਵਿੱਚ, ਆ ਪਾਉਣਾ ਬੀਜ ਵਿੱਚ।
ਐਤਕੀ ਸਾਰੇ ਰਗੜੇ ਗਏ, ਸਰੋਂ ਨਹੀਂ ਹੈਗੀ, ਨਹੀਂ ਸੋਹਣੀ ਕਹਾਣੀਆਂ ਹੋ ਜਾਂਦੀਆਂ।
ਚਾਹੀਦੀ ਯਾਰ। ਹੁਣ ਥੈਲਿਆਂ ਮਾ ਪਾ ਕੇ ਕੱਢ ਲੈ ਰੱਖ ਰੱਖ ਲੈਣੀ ਜਿਹੜੀ ਹੈਗੀ ਆ। ਹੈਂ
ਮੈਂ ਸੋਹਣੀਆਂ ਕਹਾਣੀਆਂ ਹੋ ਜਾਂਦੀਆਂ ਦੀਆਂ, ਐਤਕੀ ਰਗੜੇ ਗਏ, ਸਰੋਂ ਹੈ ਹੀ ਨਹੀਂ।
ਕਹਿੰਦਾ ਕਣਕ ਬੀਜ ਕੇ, ਕਹਿੰਦਾ ਕਣਕ ਬੀਜ ਕੇ ਸਰੋਂ ਲੈ ਲੂੰਗੇ ਜਾਂ ਬੀਜੀ ਆ।
ਫਿਰ ਆ ਜਾਣੀ ਲੈਣੇ ਵਾਲੇ ਬਣੋ ਲੈ।
ਮੈਂ ਤਾਂ ਲੈ ਲਈ ਡੇਢ
ਮੈਨੂੰ ਨਹੀਂ ਲੱਗਦਾ
ਹੈ
ਕੁਆਂਟਲ, ਮੈਂ ਤਾਂ ਲਈ ਵੀ ਆ
ਹੈ।
ਤੁਸੀਂ ਮੇਰੀ ਗੱਲ ਸੁਣ ਲਓ, ਸਰੋਂ ਲੈਣੇ ਵਾਲੇ ਬਣੋ, ਇਹਦੀ ਕਣਕ ਦੀ
ਕਿਤੇ ਲਈ ਆ,
ਦਲਵੀਰ ਤੇ
ਸਰੋਂ ਆ ਜਾਣੀ।
ਕਿਤੇ ਲਈ ਆ ਮੈਂ?
ਦਲਵੀਰ ਤੇ।
ਬਥੇਰੀ ਸਰੋਂ ਆ ਇੱਥੇ,
ਆਹੋ
ਪਈ ਆ ਯਾਰ
ਥੋੜੀ ਖੜੀ ਆ, ਜਿਹਦੇ ਮਰਜ਼ੀ ਲੈ ਲਓ, ਉਹਨੂੰ ਅਗਲੇ ਨੂੰ ਪੈਸੇ ਦੇ ਦਿਓ।
ਸਾਡੇ ਪਈ ਵੀ ਆ, ਤਿੰਨ ਚਾਰ ਕਹਾਣੀ ਦੀ ਪਈ ਆ ਸਾਡੇ।
ਸਾਡੇ ਕੋਲ ਪਈ ਆ।
ਹੋਰ ਹੋਰ ਦੇ ਨੁੜਕੂ ਜੀ ਕਰਦੇ ਫਿਰ ਤੁਸੀਂ ਮਰਾਈਓ ਸਰੋਂ ਤੁਸੀਂ ਆ ਵੀ ਸਾਡੇ ਪੈ ਗਈ ਆ। ਆਹ
ਉਹ ਮੈਂ ਮਾੜਾ ਮਸ਼ੀਨ ਦੀ ਫੋਟੋ ਸੈਂਡ ਕਰਾਂ, ਮੈਂ ਕੱਖ ਵੱਢ ਲਾ ਗਿਆ।
ਕਿਹਦੇ
ਮਸ਼ੀਨ ਸਵਾਰਨ ਹੋਣਾ ਨੇ
ਹਾਂ
ਧਾਨ ਲਾਉਣੇ ਉਰੇ।
ਤਾਂ ਲਾਉਣੇ ਉਹਦੇ
ਤਾਂ ਲਾਉਣੇ ਆ, ਲਾਉਣੇ ਪਟਾਮਾ ਮਾਰ ਕੇ ਆ।
ਮੈਂ ਕਹਿੰਦਾ ਸਬਜ਼ੀ
ਨਾ ਵਾ ਕੱਖ।
ਲੈ ਬਸ ਉਰੇ ਸਬਜ਼ੀ ਹੋ ਜੂਗੀ, ਕੱਖ ਹੁੰਦੇ ਨੀ ਸਾਲੇ, ਸਬਜ਼ੀ ਹੋ ਜੂਗੀ ਉਰੇ।
ਪਲਟਾਵੇਂ ਮਾਰ ਕੇ ਤਾਂ ਨਹੀਂ ਲੱਗਣੇ ਹੈਗੇ। ਪਲਟਾਵੇਂ
ਮਿੱਟੀ ਪਾ ਦਿੰਦੇ ਪਹਿਲਾਂ।
ਲੈ ਹਾਂ
ਮੈਂ ਕਹਿੰਦਾ ਕੱਖ
ਪਲਟਾਵੇਂ ਮਾਰ ਕੇ ਨੀ ਲੱਗਣੇ।
ਕੱਖ ਦਾ ਬੂਟਾ ਮਾ ਹੋ ਜਾਣੇ ਹੁਣ।
ਇੰਨੀ ਦੇਰ ਵਾਲੇ ਹੋਏ ਨੇ,
ਹਾਂ ਕੱਖ ਪਏ ਹੁਣ
ਦੂਏ ਸਾਲ ਚ ਬੂਟੇ ਉਹ ਚੌਰਾ ਦੇਖੀ ਕਿੰਨਾ ਉੱਤੇ।
ਬਥੇਰੇ ਹੋਏ ਨੇ।
ਸ਼ਬਰਾ ਤੂੰ ਹੈ ਤਾਂ ਹੈਗਾ ਵੱਢਣੇ ਨੂੰ,
ਉਹ ਤੂੰ ਜਾਏ ਕੰਮ ਕਰ, ਉੱਤੇ ਕੱਖ ਬੀਜ ਦੇਣੇ ਆਪਾਂ ਨੇ। ਝੱਲੀਆਂ ਝੱਲੀਆਂ ਬੀਜ ਦੂੰਗੇ ਥੋੜਾ ਜਿਹਾ।
ਤਾਂ ਜਾਣਾ ਕਾਹਦਾ ਹੋ, ਤਾਂ ਜਾਣਾ ਕਾਹਦਾ ਤੂੰ ਵੱਢਣੇ ਵੱਢ ਵੱਢ ਤਾਂ ਹੋਈ ਹੋ ਜਾਣੇ ਨਹੀਂ ਪਾਰ ਰਹੀ ਜਿੰਦਾਬਾਦ ਆ ਫਿਰ।
ਜੀ ਕਰੂੰਗਾ।
ਉਹ ਇਹਨੂੰ ਸਬਜ਼ੀ ਲਾ ਕੇ ਦੇਣੀ ਆ ਹੁਣ ਦੋ ਕਨਾਲਾਂ, ਸਬਜ਼ੀ ਦੀਆਂ ਦੋ ਕਨਾਲਾਂ ਲਾ ਕੇ ਦੇਣੀਆਂ ਇਹਨੂੰ।
ਹੈ ਰੇੜੀ ਵੀ ਲੈ ਕੇ ਦੇ ਦੇ ਇੱਕ, ਵੇਚ ਕੇ ਵੀ ਆਵੇ ਆਊਗਾ।
ਗੱਡੀ ਵੀ ਰੱਖ
ਉਹ ਕੁੜੀ ਨੂੰ
ਉਹ
ਲੈਣੇ ਨੇ।
ਦੇਖੀ।
ਸਬਜ਼ੀਆਂ ਦਾ ਬਹੁਤ ਫਾਇਦਾ, ਇਹਨੂੰ ਨੌਲੇਜ
ਏ ਇੱਧਰ ਹੋ ਜਾ ਤੂੰ,
ਹਾਂ
ਆ।
ਏ ਕੁੜੀ
ਇੱਧਰ ਦਾਤ ਵੱਜਣਾ, ਇੱਧਰ ਆ
ਏ ਪਿੱਛੇ ਹੋ ਜਾ,
ਇੱਧਰ ਹੋ ਜਾ।
ਪੁੱਤ, ਉਰੇ ਆ ਜਾ।
ਨਾਲੇ ਪਿੱਛੇ ਉੱਤ ਇੱਧਰ ਆ ਜਾ ਫਿਰ, ਇੱਧਰ ਆ।
ਹੈ ਬਈ ਇੱਕ ਗੱਲ ਤਾਂ ਹੈ, ਚੱਲ ਇਹ ਤਾਂ ਹਾਸੀ ਵਾਲੀ ਗੱਲ ਹੈ, ਯਾਨੀ ਕਿ ਬੰਦਾ ਆਪ ਵਿੱਚ ਦੁੱਗਣੇ ਪੈਸੇ ਬਣਾਊਗਾ, ਹੈ ਕਿ ਨਹੀਂ?
ਸਬਜ਼ੀਆਂ ਦਾ ਬਹੁਤ ਫਾਇਦਾ। ਹਾਂ,
ਤੈਨੂੰ ਹੋਰ ਕਿਆ ਕਹਿੰਦੇ ਅਸੀਂ।
ਹਾਂ ਦੁੱਗਣੇ ਪੈਸੇ ਬਣੂਗੇ।
ਤੈਨੂੰ ਬਿਠਾਲ ਦੇ ਕਰਨਾ ਗੱਲੇ ਤੇ ਉੱਥੇ
ਹਾਂ ਇੰਨੇ ਵੀ ਨਹੀਂ ਆਉਣ ਲੱਗੇ ਵੀ ਗੱਲਾਂ ਭਰ ਜੇ ਕਰੂਗਾ।
ਹੈ ਬਸ ਇੱਧਰ ਆ ਜਾ। ਉੱਥੇ ਖੜ ਜਾ, ਉੱਥੇ ਖੜ ਜਾ।
ਕੋਈ ਕੁਛ ਨਹੀਂ ਹੈਗਾ ਸਬਜ਼ੀ ਸੂਬਜੀ ਮਾ, ਜੇ ਬੰਦਾ ਆਪ ਵੇਚੇ ਤਾਂ ਫਾਇਦਾ, ਨਹੀਂ ਕੋਈ ਫਾਇਦਾ ਨਹੀਂ ਹੈਗਾ।
ਹਾਂ, ਆਪ ਵੇਚ ਕੇ ਫਾਇਦਾ।
ਉਰੇ ਤਾਂ ਨਹੀਂ ਹੋਣੀ ਸਬਜ਼ੀ ਯਾਰ, ਹੋ ਉਰੇ ਨਹੀਂ ਹੋਣੀ।
ਹੈਲੋ, ਮਿੱਟੀ ਪਾ ਕੇ ਆਉਣੀ ਹੈ।
ਆਹ ਦੇਖ ਹੁਣ ਮੂੰਗਰੇ ਆ, ਆਹ ਆਹ ਮੂੰਗਰੇ ਵੀ ਵਿਕਦੇ ਆ ਸ਼ਹਿਰ 'ਚ, ਮੂਲੀਆਂ ਦੇ ਮੂੰਗਰੇ ਆ, ਇਹਦੀ ਸਬਜ਼ੀ ਬਣਦੀ ਆ।
ਹੈਲੋ, ਹਾਂ ਕੱਖ ਵੜਦਾ। ਹੂੰ ਹੂੰ
ਆਹ ਵੀ ਵਿਕਦੇ ਆ,
ਸਹੀ ਗੱਲ ਕਿਆ ਵੈਸੇ ਹੀ ਕਰੇ।
ਭੁੱਜੀ ਬਣਦੀ ਨਾ ਹੁੰਦੀ ਐ ਨਾ।
ਹਾਂ ਹਾਂ ਬਾਅਦ ਚ ਕਰੂੰਗਾ, ਕੋਈ ਨਹੀਂ। ਓਕੇ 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 ਠੀਕ।
ਕਿਆ ਵੱਢਣੀ ਆ?
ਬਸ ਹੋ ਚੱਲੀ।
ਲੈ ਵੜ ਦਾਤ ਤੂੰ, ਲੈ ਫੜ ਲੈ।
ਵੱਢਦੇ ਯਾਰ, ਵੱਢਦੇ। ਉਹ
ਦੋ ਬੰਡ ਦੋ ਬੰਡਾ ਹੋਰ ਵੱਢਣੀਆਂ ਕੱਲ ਜੋਗੀਆਂ ਬਸ।
ਜਗਰਾਤੇ ਨਹੀਂ ਜਾਣਾ ਕਿੱਥੇ ਕਿੱਥੇ ਲਾਗ ਹੋਇਆ
ਹਾਂ, ਇੱਧਰ ਉਹ ਪਰਲੀ ਸਾਈਡ ਤੇ ਲਾ ਵਾਢਾ, ਪਰਲੀ ਸਾਈਡ ਤੇ ਉਹਨਾਂ ਨੂੰ ਜਦਿਆ ਵਾ।
ਹੈ? ਵੱਢ ਲੈਣਾ।
ਕਿਤੇ ਕਿਆ ਕਰਾਂ, ਮੂਲੀਆਂ ਸਮਝਦਾ ਇਹਨੂੰ ਹੁਣ ਮਾਲ ਸਾਈਡ ਤੇ।